ਭਾਜਪਾ ਦੇ ਬਠਿੰਡੇ ਤੋਂ ਉਮੀਦਵਾਰ ਨੇ ਜੀ Parampal Kaur Sandhu ਦਾ ਅੱਜ ਵਿਰੋਧ ਕੀਤਾ ਗਿਆ। ਉੱਥੇ ਹੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੌਂਸਲਰ ਦੇ ਘਰ 'ਚ ਵੜ ਕੇ ਆਪਣਾ ਬਚਾਅ ਕਰਾਉਣਾ ਪਿਆ ਜੀ।
ਇੱਕ ਹੱਦ ਤੱਕ ਵਿਰੋਧ ਆ ਜਿਹੜਾ ਉਹ ਬਹੁਤ ਤੁਸੀਂ ਕਰ ਸਕਦੇ ਹੋ। ਕਿਸਾਨ ਆਗੂ ਸਰਦਾਰ ਬਲਬੀਰ ਸਿੰਘ ਰਾਜੇਵਾਲ ਅਕਸਰ ਕਹਿੰਦੇ ਸੀ ਦਿੱਲੀ ਦੇ ਮੋਰਚੇ 'ਚ ਕਿ ਤੁਸੀਂ ਹਿੰਸਕ ਨਾ ਹੋਇਓ, ਸਵਾਲ ਪੁੱਛੋ, ਤੁਹਾਡਾ ਹੱਕ ਹੈ। ਸੰਯੁਕਤ ਕਿਸਾਨ ਮੋਰਚੇ ਨੇ 11 ਸਵਾਲ ਦਿੱਤੇ ਨੇ। ਮੈਨੂੰ ਲੱਗਦਾ ਕਿ ਇਹਨਾਂ ਲੀਡਰਾਂ ਨੂੰ ਵੀ ਇਹਨਾਂ ਸਵਾਲਾਂ ਦੇ ਉੱਤੇ ਆਪਦੇ ਜਵਾਬ ਦੇਣੇ ਚਾਹੀਦੇ ਆ।
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਲੁਧਿਆਣੇ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਜੀ ਆਪਣੇ ਚੋਣਾਂ ਨੂੰ ਲੈ ਕੇ।
ਸ਼੍ਰੋਮਣੀ ਅਕਾਲੀ ਦਲ ਉਹ ਕਹਿੰਦੇ ਲੁਧਿਆਣਾ ਚੰਡੀਗੜ੍ਹ ਰੋਡ ਤੇ ਇੱਕ ਹੋਟਲ ਵਿੱਚ ਵਰਕਰਾਂ ਦੇ ਨਾਲ ਬੈਠਕ ਕੀਤੀ। ਇਹੀ ਤਾਂ ਫਰਕ ਪੈ ਗਿਆ ਨਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਪੁਰਾਣੇ ਅਕਾਲੀ ਦਲ ਦਾ। ਉਦੋਂ ਕਿਸੇ ਜਥੇਦਾਰ ਦੇ ਘਰ 'ਚ ਬਹਿ ਕੇ ਪਟੀਆਂ ਵਿਛਾ ਕੇ ਗੱਲ ਹੋ ਜਾਂਦੀ ਸੀ, ਹੁਣ ਏਅਰ ਕੰਡੀਸ਼ਨ ਤੋਂ ਬਗੈਰ ਗੱਲ ਨਹੀਂ ਹੁੰਦੀ।
swarn singh ਪੰਧੇਰ ਵੱਲੋਂ ਕਈ ਸਵਾਲ ਚੁੱਕੇ ਗਏ ਨੇ ਪੰਜਾਬ ਸਰਕਾਰ ਦੇ ਉੱਤੇ ਤੇ ਭਾਜਪਾ ਦੇ ਉੱਤੇ। ਉਹਨੇ ਕਿਹਾ ਕਿ ਸਾਡੇ ਗੱਲਾਂ ਦਾ ਜਵਾਬ ਦੇਣ ਤੋਂ ਇਹ ਭੱਜਦੇ ਨੇ।
ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ।
swarn singh ਪੰਧੇਰ ਇਸ ਵੇਲੇ shambhu border ਦੇ ਉੱਤੇ ਰੇਲਾਂ ਰੋਕੀ ਬੈਠੇ ਨੇ। ਪੰਧੇਰ ਸਾਹਿਬ ਦਾ ਆਪਣਾ ਸਿਸਟਮ ਹੈ, ਉਹਨਾਂ ਤੋਂ ਵੀ ਸਵਾਲ ਪੁੱਛਦੇ ਆ, ਪਰ ਉਹ ਆਗੂਆਂ ਤੋਂ ਸਵਾਲ ਪੁੱਛਦੇ ਆ।
ਤੇ ਐਨਆਈਏ ਵੱਲੋਂ ਪੰਜਾਬ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ।
Punjab National Investigation Wing Pakistan ਸਥਿਤ ਕਥਿਤ ਅੱਤਵਾਦੀ ਹਬੀਬ ਖਾਨ ਉਰਫ ਡਾਕਟਰ ਅਤੇ ਲਖਵੀਰ ਰੋਡੇ ਦੇ ਕਥਿਤ ਸਰਗਨਾ ਸੂਰਜ ਸਿੰਘ ਦੀ ਜਾਇਦਾਦ ਜ਼ਬਤ ਕਰ ਲਈ ਹੈ।
ਕਾਂਗਰਸ ਦੇ ਸੀਨੀਅਰ ਲੀਡਰ ਨੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਭਖਦਾ ਜਾ ਰਿਹਾ ਤੇ ਨਸ਼ਾ ਵੀ ਵਿਕ ਰਿਹਾ ਤੇ ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਹੀ ਇੱਕ ਪੋਸਟ ਸਾਂਝੀ ਕੀਤੀ ਗਈ ਹੈ।
ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਜਿਹੜੇ ਉੱਤਰੀ ਅੰਮ੍ਰਿਤਸਰ ਤੋਂ ਉਮੀਦਵਾਰ, ਸੌਰੀ ਮਾਫ ਕਰਨਾ, ਵਿਧਾਇਕ ਨੇ ਸਾਬਕਾ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਤੇ। ਇੱਥੋਂ ਤੱਕ ਇਲਜ਼ਾਮ ਲਾਤੇ ਕਿ ਕੇਜਰੀਵਾਲ ਖਿਲਾਫ ਈਡੀ ਨੂੰ ਜੇ ਸਬੂਤ ਦਿੱਤੇ ਨੇ ਉਹ ਰਾਘਵ ਚੱਢੇ ਨੇ ਦਿੱਤੇ ਨੇ।
ਪਵਨ ਕੁਮਾਰ ਟਿੰਕੂ, ਜਿਨ੍ਹਾਂ ਨੂੰ ਟੀਨੂ, ਮਾਫ ਕਰਨਾ, ਟੀਨੂ ਨੂੰ ਟਿਕਟ ਦਿੱਤੀ ਗਈ ਹੈ ਜੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ।
ਜਿਹੜੇ ਨਵਾਂ ਸਿਮ ਲੈ ਕੇ ਆਉਂਦੇ ਆ ਫੋਨ ਦਾ ਤੇ ਵੋਟਾਂ ਤੋਂ ਬਾਅਦ ਸਿਮ ਕਾਰਡ ਸਿੱਟ ਦਿੰਦੇ ਆ, ਉਹਨਾਂ ਲੋਕਾਂ ਵਿੱਚੋਂ ਚਰਨਜੀਤ ਸਿੰਘ ਚੰਨੀ ਜੀ ਆ।
ਪਵਨ ਕੁਮਾਰ ਟੀਨੂ ਉਹ ਵੀ ਡੈਪੂਟੇਸ਼ਨ ਦੇ ਉੱਤੇ ਰਾਜ ਕਰਦੀ ਪਾਰਟੀ ਆਮ ਆਦਮੀ ਪਾਰਟੀ 'ਚ ਗਿਆ ਅਕਾਲੀ ਦਲ ਵੱਲੋਂ। ਦੋਵੇਂ ਉਮੀਦਵਾਰ ਨੇ ਜਲੰਧਰ ਤੋਂ। ਪਿਛਲੇ ਦਿਨਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਇਸ ਵੇਲੇ ਉਮੀਦਵਾਰ ਨੇ, ਉਹਨਾਂ ਨੇ ਕਿਹਾ ਸੀ, ਜਲੰਧਰ ਵਾਲਿਓ ਮੈਂ ਤਾਂ ਤੁਹਾਡਾ ਸੁਦਾਮਾ ਹੈ।
ਰਵਨੀਤ ਬਿੱਟੂ ਜੋ ਕਿ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਵੱਲੋਂ ਹੁਣ ਕਾਂਗਰਸ ਨੂੰ ਘੇਰਦਿਆਂ ਇੱਕ ਟਵੀਟ ਕੀਤਾ ਗਿਆ। ਉਹਨੇ ਕਿਹਾ ਕਿ ਲੁਧਿਆਣੇ ਦੇ ਜਿਹੜੇ ਵੋਟਰ ਨੇ ਉਹ ਸਰਕਸ ਦੇਖ ਰਹੇ ਨੇ ਕਾਂਗਰਸ ਦੀ।
ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਸ਼੍ਰੀਮਾਨ ਜੀ ਤੁਸੀਂ ਕਾਂਗਰਸ ਵੱਲੋਂ, ਜਦੋਂ ਦੂਜੇ ਤੇ ਸਵਾਲ ਕਰਦੇ ਹੋ ਥੋੜਾ ਜਿਹਾ ਸੋਚਿਆ ਕਰੋ। ਅੱਜ ਕੱਲ ਮੈਂ ਜਿਵੇਂ ਅਖੀਰ ਕਹਿੰਦਾ, ਅਕਸਰ ਪਾਰਟੀਆਂ ਛੋਟੀਆਂ ਰਹਿ ਗਈਆਂ, ਇਹ ਆਗੂ ਵੱਡੇ ਬਣ ਗਏ। ਜਦੋਂ ਤੱਕ ਪਾਰਟੀ 'ਚ ਨੇ ਪਾਪ ਜੇ ਮੇਰੀ ਚੱਲਦੀ ਹੈ, ਮੇਰੇ ਮੁਤਾਬਕ ਹੈ ਤਾਂ ਪਾਰਟੀ ਵੱਡੀ ਹੈ, ਨਹੀਂ ਤਾਂ ਪਾਰਟੀ ਕੱਖ ਨਹੀਂ ਸਾਰੀਆਂ ਪਾਰਟੀਆਂ 'ਚ।
ਅਰਵਿੰਦ ਕੇਜਰੀਵਾਲ ਦੇ ਢਿੱਲੋਂ ਸਾਹਿਬ ਅੱਜਕੱਲ੍ਹ ਖਾਣੇ ਦੀ ਬੜੀ ਚਰਚਾ ਚੱਲੀ ਹੈ ਜੇਲ੍ਹ ਨੂੰ ਲੈ ਕੇ। ਉਹਨੇ ਕਿਹਾ ਕਿ 48 ਵਾਰ ਮੈਨੂੰ ਜੇਲ੍ਹ ਦੇ ਵਿੱਚ ਖਾਣਾ ਆਇਆ ਘਰੋਂ ਤੇ 3 ਵਾਰ ਹੀ ਖਾਣੇ ਦੇ ਵਿੱਚ ਅੰਬ ਆਏ ਨੇ ਜੀ।
ਸਾਨੂੰ ਪਹਿਲਾਂ ਲੱਗਦਾ ਸੀ ਕਿ ਸ਼ਾਇਦ ਈਡੀ ਵਾਲੇ ਕੋਈ ਠੀਕ ਰਿਪੋਰਟਿੰਗ ਨਹੀਂ ਕਰ ਰਹੇ। ਇਹਨਾਂ ਦੇ ਆਗੂ ਨੇ ਸੰਜੇ ਸਿੰਘ, ਉਹਨੇ ਸਵਾਲ ਵੀ ਚੱਕੇ ਸੀ। ਹੁਣ ਪਤਾ ਲੱਗਿਆ ਇਹਦੀ ਕਹਿੰਦੇ ਸ਼ੂਗਰ ਦਾ ਜਿਹੜਾ ਲੈਵਲ ਹੈ, ਪੱਧਰ ਹੈ 280 ਤੋਂ 300 ਹੈ, ਜ਼ਿਆਦਾ ਹੈ। ਅੰਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੂਗਰ ਹੈ। ਤੇ ਫਿਰ ਈਡੀ ਦੀ ਗੱਲ ਤਾਂ ਦਰੁਸਤ ਹੈ ਕਿ ਇਹ ਆਪਦੇ ਆਪ ਆਪਣਾ ਸ਼ੂਗਰ ਲੈਵਲ ਵਧਾਉਣਾ ਚਾਹੁੰਦਾ, ਬਿਮਾਰ ਹੋਣਾ ਚਾਹੁੰਦਾ, ਬਾਹਰ ਆਉਣਾ ਚਾਹੁੰਦਾ।
ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਅਸੀਂ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ।
ਕਿ ਜੇ ਐਕਤੀ ਖੜਗੇ ਸਾਹਿਬ ਵੀ ਇਹੀ ਗੱਲ ਕਹਿੰਦੇ ਨੇ, ਇਹਨਾਂ ਦਾ ਤਾਂ ਨਾਅਰਾ ਹੀ ਇਹ ਹੈ, ਭਾਜਪਾ ਭਜਾਓ ਲੋਕਤੰਤਰ ਬਚਾਓ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon. ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਭਾਜਪਾ ਦੇ ਬਠਿੰਡੇ ਤੋਂ ਉਮੀਦਵਾਰ ਨੇ ਜੀ Parampal Kaur Sandhu ਦਾ ਅੱਜ ਵਿਰੋਧ ਕੀਤਾ ਗਿਆ। ਉੱਥੇ ਹੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੌਂਸਲਰ ਦੇ ਘਰ 'ਚ ਵੜ ਕੇ ਆਪਣਾ ਬਚਾਅ ਕਰਾਉਣਾ ਪਿਆ ਜੀ।
ਦੇਖੋ, ਜਿਹੜਾ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਇੱਕ ਹੱਦ ਤੱਕ ਵਿਰੋਧ ਆ ਜਿਹੜਾ ਉਹ ਬਹੁਤ ਤੁਸੀਂ ਕਰ ਸਕਦੇ ਹੋ। ਕਿਸਾਨ ਆਗੂ ਸਰਦਾਰ ਬਲਬੀਰ ਸਿੰਘ ਰਾਜੇਵਾਲ ਅਕਸਰ ਕਹਿੰਦੇ ਸੀ ਦਿੱਲੀ ਦੇ ਮੋਰਚੇ 'ਚ ਕਿ ਤੁਸੀਂ ਹਿੰਸਕ ਨਾ ਹੋਇਓ, ਸਵਾਲ ਪੁੱਛੋ, ਤੁਹਾਡਾ ਹੱਕ ਹੈ। ਸੰਯੁਕਤ ਕਿਸਾਨ ਮੋਰਚੇ ਨੇ 11 ਸਵਾਲ ਦਿੱਤੇ ਨੇ। ਮੈਨੂੰ ਲੱਗਦਾ ਕਿ ਇਹਨਾਂ ਲੀਡਰਾਂ ਨੂੰ ਵੀ ਇਹਨਾਂ ਸਵਾਲਾਂ ਦੇ ਉੱਤੇ ਆਪਦੇ ਜਵਾਬ ਦੇਣੇ ਚਾਹੀਦੇ ਆ। ਪਰ ਜਿਵੇਂ ਅੱਜ ਮਨੋਹਰ ਲਾਲ ਖੱਟੜ, ਜਿਹੜੀ ਗੱਲ ਮੈਂ ਇੱਕ ਹਫ਼ਤੇ ਤੋਂ ਕਹਿ ਰਿਹਾ, ਇਹਦੇ ਪਿਛਲੇ ਪਾਸੇ ਵਰਤਾਂਤ ਕੋਈ ਹੋਰ ਹੈ। ਉਹ ਕਹਿੰਦਾ ਜਿੰਨਾ ਕਿਸਾਨ ਸਾਡਾ ਵਿਰੋਧ ਕਰਦੇ ਆ, ਦੂਜੀ ਵੋਟ ਸਾਡੀ ਪੱਕੀ ਹੁੰਦੀ ਹੈ। ਆ ਜਿਹੜਾ shambhu border ਤੇ ਬੈਠੇ ਆ, ਰੇਲਾਂ ਰੋਕੀ ਬੈਠੇ ਆ, ਇਹਦੇ ਨਾਲ ਆਮ ਲੋਕ ਤੁਹਾਡੇ ਨਾਲ ਨਹੀਂ ਜੁੜ ਰਹੇ। 2 ਸਾਲ ਪਰ ਤੁਸੀਂ ਉਡੀਕਦੇ ਕਾਹਦੇ ਵਾਸਤੇ ਰਹੇ ਜਦੋਂ ਇਹਨਾਂ ਨੇ ਤੁਹਾਡੀਆਂ ਮੰਗਾਂ ਨਹੀਂ ਸੀ ਮੰਨੀਆਂ? ਸੋ ਇਹਨਾਂ ਆਗੂਆਂ ਨੂੰ ਬੈਠ ਕੇ ਸੁਹਿਰਦਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਹੈ। ਅਸੀਂ ਤੁਹਾਡੀਆਂ ਮੰਗਾਂ ਦੇ ਬਿਲਕੁਲ ਹੱਕ 'ਚ ਹੈ। ਕਿਸਾਨੀ ਦੀ ਬਹੁਤ ਦੁਰਦਸ਼ਾ ਹੈ, ਮਾੜਾ ਹਾਲਤ ਹੈ, ਉਹਦਾ ਸਾਰੇ ਪੱਖ ਲੈਣੇ ਚਾਹੀਦੇ, ਇੱਕ ਪੱਖ ਨਾਲ ਨਹੀਂ। ਕਈ ਉਹਦੇ ਕਾਰਨ ਹੋਰ ਵੀ ਨੇ। ਕਰਜ਼ਾ ਲੈਣ ਵੇਲੇ ਇਹ ਅਧਿਕਾਰੀਆਂ ਦੇ ਹੋਰ ਤਰੀਕੇ ਹੁੰਦੇ ਨੇ, ਬਾਅਦ ਦੇ ਵਿੱਚ ਹੋਰ। ਸੋ ਮੈਂ ਤੁਸੀਂ ਗੱਲ ਸਵਾਲ ਪੁੱਛਿਆ ਬੀਬੀ ਪਰਮਪਾਲ ਕੌਰ ਮਲੂਕਾ ਦਾ, ਉਹ ਅੱਜ ਇੱਕ ਸਮਾਗਮ ਵੱਲ ਜਾ ਰਹੇ ਸਨ ਤਾਂ ਕਿਸਾਨ ਵਿਰੋਧ ਕਰਨ ਵਾਸਤੇ ਆ ਗਏ। ਮੇਰਾ ਖਿਆਲ ਪੁਲਿਸ ਨੂੰ ਵੀ ਇਹਦੇ ਵਿੱਚ ਥੋੜਾ ਜਿਹਾ ਇਸ ਤਰੀਕਾ ਕਰਨਾ ਚਾਹੀਦਾ, ਜੇ ਉਹ ਸਵਾਲ ਪੁੱਛਦੇ ਆ ਪੁੱਛਣ ਦਿਓ, ਆਗੂ ਦਾ ਜਵਾਬ ਦੇ ਦੇਣ। ਇਹਨੂੰ ਹਿੰਸਕ ਤਰੀਕਾ ਨਾ ਕੀਤਾ ਜਾਵੇ, ਨਾ ਕਿਸਾਨਾਂ ਵੱਲੋਂ, ਨਾ ਪੁਲਿਸ ਵੱਲੋਂ ਤੇ ਨਾ ਹੋਰ। ਇੱਕ ਵਧੀਆ ਮਾਹੌਲ ਦੇ ਵਿੱਚ ਪੁੱਛੋ ਸਵਾਲ, ਜ਼ਰੂਰ ਪੁੱਛੋ। ਕਹਿੰਦੇ ਕਿ ਬੀਬੀ ਪਰਮਪਾਲ ਕੌਰ ਜਦੋਂ ਵਾਪਸ ਜਾਣ ਲੱਗੇ ਤਾਂ ਗੁਰਵਿੰਦਰ ਸਿੰਘ ਸੋਨੂ, ਇੱਕ ਸਾਬਕਾ ਕੌਂਸਲਰ ਆ ਅਕਾਲੀ ਦਲ ਦਾ, ਉਦੋਂ ਤਾਂ ਇਹ ਵੀ ਅਕਾਲੀ ਸੀ, ਉੱਥੇ ਸ਼ਰਨ ਲੈਣੀ ਪਈ। ਉਹਨਾਂ ਦੇ ਕਈ ਪਰਿਵਾਰਕ ਮੈਂਬਰ ਹਾਜ਼ਰ ਸਨ। ਇੱਕ ਐਸਪੀ ਪੱਧਰ ਦਾ ਅਧਿਕਾਰੀ ਤੇ ਪੁਲਿਸ ਸੁਰੱਖਿਆ ਮੁਲਾਜ਼ਮ ਉੱਥੇ ਹਾਜ਼ਰ ਸਨ।
ਬਾਅਦ ਦੇ ਵਿੱਚ ਪੁਲਿਸ ਛਤਰੀ ਦੇ ਵਿੱਚ ਇਹਨਾਂ ਨੂੰ ਅੱਗੇ ਭੇਜਿਆ ਗਿਆ। ਕਿਸਾਨਾਂ ਦਾ ਸਵਾਲ ਪੁੱਛਣਾ ਜਾਇਜ਼ ਹੈ, ਬਿਲਕੁਲ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਪਰ ਥੋੜਾ ਜਿਹਾ ਢੰਗ ਸਹੀ ਰੱਖੋ। ਇਹਦੇ ਪਿੱਛੇ ਵਰਤਾਂਤ ਕੋਈ ਹੋਰ ਨਜ਼ਰ ਆ ਰਿਹਾ ਹੈ, ਜੋ ਅੱਜ ਮਨੋਹਰ ਲਾਲ ਖੱਟਰ ਨੇ ਕਹਿਤਾ, ਕਿਤੇ ਇਹ ਨਾ ਹੋਵੇ ਤੁਹਾਨੂੰ ਵਰਤ ਕੇ ਇਹ ਦੇਸ਼ ਵਿੱਚ ਰਾਜ ਕਰਦੀ ਪਾਰਟੀ ਆਪਣਾ ਕੰਮ ਕੱਢ ਕੇ ਲੈ ਜੇ।
ਜੀ। ਸੋ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਲੁਧਿਆਣੇ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਜੀ ਆਪਣੇ ਚੋਣਾਂ ਨੂੰ ਲੈ ਕੇ ਜੀ।
ਦੇਖੋ, ਲੁਧਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਉਹ ਕਹਿੰਦੇ ਲੁਧਿਆਣਾ ਚੰਡੀਗੜ੍ਹ ਰੋਡ ਤੇ ਇੱਕ ਹੋਟਲ ਵਿੱਚ ਵਰਕਰਾਂ ਦੇ ਨਾਲ ਬੈਠਕ ਕੀਤੀ। ਇਹੀ ਤਾਂ ਫਰਕ ਪੈ ਗਿਆ ਨਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਪੁਰਾਣੇ ਅਕਾਲੀ ਦਲ ਦਾ। ਉਦੋਂ ਕਿਸੇ ਜਥੇਦਾਰ ਦੇ ਘਰ 'ਚ ਬਹਿ ਕੇ ਪਟੀਆਂ ਵਿਛਾ ਕੇ ਗੱਲ ਹੋ ਜਾਂਦੀ ਸੀ, ਹੁਣ ਏਅਰ ਕੰਡੀਸ਼ਨ ਤੋਂ ਬਗੈਰ ਗੱਲ ਨਹੀਂ ਹੁੰਦੀ। ਕਹਿੰਦੇ ਕਿ ਉੱਥੇ ਮੀਡੀਆ ਨੂੰ ਸੱਦਿਆ ਨਹੀਂ ਗਿਆ। ਲੋਕ ਸਭਾ ਹਲਕੇ ਦੇ ਉਮੀਦਵਾਰ ਚਰਚਾ ਕੀਤੀ ਗਈ, ਕਿਉਂਕਿ ਲੁਧਿਆਣੇ ਤੋਂ ਵੀ ਅਜੇ ਉਮੀਦਵਾਰ ਇਹਨਾਂ ਨੇ ਨਹੀਂ ਦਿੱਤਾ। ਪਰ ਦੱਸਿਆ ਜਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਆਗੂਆਂ ਤੇ ਵਰਕਰਾਂ ਤੋਂ ਰਾਏ ਮੰਗੀ ਵੀ ਕਿਸ ਬੰਦੇ ਤੇ ਦਾਅ ਖੇਡਿਆ ਜਾਵੇ। ਮੈਨੂੰ ਲੱਗਦਾ ਉਡੀਕ ਰਹੇ ਨੇ ਕਿ ਡੈਪੂਟੇਸ਼ਨ ਤੇ ਕੋਈ ਦੂਜੇ ਪਾਸੇ ਤਾਂ ਨਾ ਲੈ ਜਾਈਏ। ਸੋ ਦੇਖਣ ਵਾਲੀ ਗੱਲ ਹੋਵੇਗੀ
ਜੀ। ਸੋ ਨਾਲ ਹੀ swarn singh ਦੇ ਪੰਧੇਰ ਵੱਲੋਂ ਕਈ ਸਵਾਲ ਚੁੱਕੇ ਗਏ ਨੇ ਪੰਜਾਬ ਸਰਕਾਰ ਦੇ ਉੱਤੇ ਤੇ ਭਾਜਪਾ ਦੇ ਉੱਤੇ। ਉਹਨੇ ਕਿਹਾ ਕਿ ਸਾਡੇ ਗੱਲਾਂ ਦਾ ਜਵਾਬ ਦੇਣ ਤੋਂ ਇਹ ਭੱਜਦੇ ਨੇ ਜੀ।
ਦੇਖੋ, swarn singh ਪੰਧੇਰ ਇਸ ਵੇਲੇ shambhu border ਦੇ ਉੱਤੇ ਰੇਲਾਂ ਰੋਕੀ ਬੈਠੇ ਨੇ। ਪੰਧੇਰ ਸਾਹਿਬ ਦਾ ਆਪਣਾ ਸਿਸਟਮ ਹੈ, ਉਹਨਾਂ ਤੋਂ ਵੀ ਸਵਾਲ ਪੁੱਛਦੇ ਆ, ਪਰ ਉਹ ਆਗੂਆਂ ਤੋਂ ਸਵਾਲ ਪੁੱਛਦੇ ਆ। ਅੰਮ੍ਰਿਤਸਰ ਦੇ ਵਿੱਚ ਅੱਜ ਭਾਜਪਾ ਦੇ, ਕਿਉਂਕਿ ਕਿਸਾਨਾਂ ਨੇ ਫੈਸਲਾ ਹਾਲ ਦੀ ਘੜੀ ਭਾਜਪਾ ਵਾਲਿਆਂ ਦਾ ਕੀਤਾ ਹੈ, ਅਕਾਲੀ ਦਲ ਜਾਂ ਕਾਂਗਰਸ ਵਾਲਿਆਂ ਦਾ ਕਿਤੇ ਨਹੀਂ ਉਹ ਕਰਦੇ, ਜਾਂ ਕਿਸੇ ਥਾਂ ਤੇ ਉੱਤੇ ਆ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਹੈ ਝਾੜੂ ਵਾਲੀ, ਇਹਨਾਂ ਨੂੰ ਪੁੱਛਦੇ ਆ। ਤਰਨਜੀਤ ਸਿੰਘ ਮਜੀਠੀਆ ਚੋਣ ਪ੍ਰਚਾਰ ਲਈ ਪੁੱਜੇ ਸੀ, ਕਿਸਾਨਾਂ ਨੂੰ ਪਤਾ ਲੱਗ ਗਿਆ। ਉਹਦੇ ਬਾਰੇ swarn singh ਪੰਧੇਰ ਕਹਿੰਦੇ ਨੇ ਕਿ ਹਮਜਾ ਚੌਕ ਨੇੜੇ ਗ੍ਰੀਨ ਪੈਲਸ ਆਏ ਸੀ ਉਹ, ਕਿਸਾਨਾਂ ਵੱਲੋਂ ਜਦੋਂ ਗੱਲਬਾਤ ਲਈ ਸੱਦਾ ਭੇਜਿਆ ਸੀ ਪਰ ਉਹ ਆਏ ਨਹੀਂ। ਇਸ ਤੋਂ ਬਾਅਦ ਕਿਸਾਨਾਂ ਨੇ ਉੱਥੇ ਬੈਰੀਕੇਡ ਵਗੈਰਾ ਤੋੜਤੇ। ਮੇਰਾ ਖਿਆਲ ਸੰਵਾਦ ਕਰਨ ਵਾਸਤੇ ਕਿਸੇ ਆਗੂ ਨੂੰ ਭੱਜਣਾ ਨਹੀਂ ਚਾਹੀਦਾ, ਭਾਵੇਂ ਤਰਨਜੀਤ ਸਿੰਘ ਸੰਧੂ ਹੋਵੇ ਜਾਂ ਪਰਮਪਾਲ ਕੌਰ ਹੋਵੇ ਜਾਂ ਬੀਬੀ ਪ੍ਰਨੀਤ ਕੌਰ ਹੋਣ ਜਾਂ ਕੋਈ ਹੋਰ। ਇਹਨਾਂ ਸਾਰਿਆਂ ਨੂੰ ਇਹ ਸੱਦਾ ਤਾਂ ਦਿੱਤਾ ਜਾਣਾ ਚਾਹੀਦਾ। ਬੈਠੋ, ਸੰਵਾਦ ਰਚਾਓ। ਉਹ ਸਵਾਲ ਕਰਦੇ ਆ, ਉਹਨਾਂ ਦਾ ਹੱਕ ਹੈ, ਭਾਵੇਂ ਉਹ ਪੰਧੇਰ ਸਾਹਿਬ ਦਾ ਗਰੁੱਪ ਹੋਵੇ, ਭਾਵੇਂ ਐਸਕੇਐਮ ਵਾਲਾ ਹੋਵੇ, ਭਾਵੇਂ ਉਹ ਉਗਰਾਹਾਂ ਸਾਹਿਬ ਹੋਣ, ਸਵਾਲ ਕਰਨਾ ਹੱਕ ਹੈ। ਤੇ ਆ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਸਵਾਲ ਪੁੱਛਿਆ ਕਰੋ ਇਹਨਾਂ ਨੂੰ, ਤੇ ਹੁਣ ਜਵਾਬ ਦੇਣ ਵਾਲੇ ਪਾਸੇ ਤੁਰਦੇ ਹੀ ਨਹੀਂ। ਇਹਨਾਂ ਦੇ ਆਗੂ ਵੀ ਭੱਜਦੇ ਆ। ਇਹ ਕਹਿੰਦੇ ਸਵਾਲ ਪੁੱਛਣ ਲਾਇਆ ਅਸੀਂ ਹੈ, ਤੇ ਜੇ ਸਵਾਲ ਪੁੱਛਣ ਲਾਇਆ ਫਿਰ ਜਵਾਬ ਦੇਣ ਵੀ ਲਾਓ। ਸੋ ਦੇਖਦੇ ਹਾਂ ਅੱਗੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਹੁੰਦਾ
ਜੀ। ਸੋ ਦੂਜੇ ਪਾਸੇ ਐਨਆਈਏ ਵੱਲੋਂ ਪੰਜਾਬ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਜੀ।
ਪਤਾ ਲੱਗਿਆ ਜੀ Punjab National Investigation Wing Pakistan ਸਥਿਤ ਕਥਿਤ ਅੱਤਵਾਦੀ ਹਬੀਬ ਖਾਨ ਉਰਫ ਡਾਕਟਰ ਅਤੇ ਲਖਵੀਰ ਰੋਡੇ ਦੇ ਕਥਿਤ ਸਰਗਨਾ ਸੂਰਜ ਸਿੰਘ ਦੀ ਜਾਇਦਾਦ ਜ਼ਬਤ ਕਰ ਲਈ ਹੈ। ਫਾਜ਼ਿਲਕਾ ਦੇ ਵਿੱਚ ਸੀ ਇਹ ਜੀ। 2021 ਵਿੱਚ ਐਨਆਈਏ ਨੇ ਪਰਚਾ ਦਰਜ ਕੀਤਾ ਸੀ। ਉਦੋਂ ਘਾਤਕ ਮੋਟਰਸਾਈਕਲ ਨਾਲ ਹੋਏ ਧਮਾਕੇ ਨਾਲ ਸੰਬੰਧਿਤ ਇਹਦੀ ਚੱਲ ਜਾਇਦਾਦ ਕਿ ਐਨਆਈਏ ਨੇ ਕਿਹਾ ਕਿ ਪਾਕਿਸਤਾਨ ਸਥਿਤ ਖਾਲਿਸਤਾਨੀ ਕਥਿਤ ਦਹਿਸ਼ਤਗਰਦਾਂ ਇਹ ਜਿਹੜਾ ਹਬੀਬ ਖਾਨ ਉਰਫ ਡਾਕਟਰ ਲਖਵੀਰ ਸਿੰਘ ਰੋਡੇ ਤੇ ਹੋਰ ਵਗੈਰਾ ਵਗੈਰਾ, ਉੱਥੇ ਇਹਨਾਂ ਦੇ ਸੂਰਤ ਸਿੰਘ ਦੀ ਵਸਨੀਕ ਨੇ ਐਨਡੀਪੀਐਸ ਦੀ ਧਾਰਾ 1985 ਦੀਆਂ ਧਾਰਾਵਾਂ ਤਹਿਤ ਜ਼ਬਤ ਕੀਤੀ ਗਈ ਹੈ
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਸੀਨੀਅਰ ਲੀਡਰ ਨੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਭਖਦਾ ਜਾ ਰਿਹਾ ਤੇ ਨਸ਼ਾ ਵੀ ਵਿਕ ਰਿਹਾ ਤੇ ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੱਲੋਂ ਹੀ ਇੱਕ ਪੋਸਟ ਸਾਂਝੀ ਕੀਤੀ ਗਈ ਹੈ।
ਮੇਰੇ ਖਿਆਲ ਆਮ ਆਦਮੀ ਪਾਰਟੀ ਦੇ ਜਿਹੜੇ ਉੱਤਰੀ ਅੰਮ੍ਰਿਤਸਰ ਤੋਂ ਉਮੀਦਵਾਰ, ਸੌਰੀ ਮਾਫ ਕਰਨਾ, ਵਿਧਾਇਕ ਨੇ ਸਾਬਕਾ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਤੇ। ਇੱਥੋਂ ਤੱਕ ਇਲਜ਼ਾਮ ਲਾਤੇ ਕਿ ਕੇਜਰੀਵਾਲ ਖਿਲਾਫ ਈਡੀ ਨੂੰ ਜੇ ਸਬੂਤ ਦਿੱਤੇ ਨੇ ਉਹ ਰਾਘਵ ਚੱਢੇ ਨੇ ਦਿੱਤੇ ਨੇ। ਅੱਖਾਂ ਦਾ ਤਾਂ ਇੱਕ ਬਹਾਨਾ ਹੈ, ਉਹ ਤਾਂ ਡਰ ਕੇ ਵਿਦੇਸ਼ਾਂ ਵਿੱਚ ਲੁਕਿਆ ਫਿਰਦਾ ਹੈ।
ਇਹ ਗੱਲ ਕਹੀ ਗਈ ਹੈ। ਨਾਲ ਇੱਕ ਡੀਐਸਪੀ ਤੇ ਇੱਕ ਐਸਪੀ ਤੇ ਇਲਜ਼ਾਮ ਲਾਤਾ ਕਿ ਆਹ ਲੋਕ ਨਸ਼ਾ ਵਿਕਾਉਂਦੇ ਨੇ ਅੰਮ੍ਰਿਤਸਰ 'ਚ। ਉਹਦੇ 'ਚ ਇਹ ਵੀ ਕਿਹਾ ਕਿ ਇਹਦੀ ਬਦਲੀ ਕੋਈ ਬਟਾਲੇ ਤੱਕ ਨਹੀਂ ਕਰਦਾ। ਪੰਜ ਕਮਿਸ਼ਨਰ ਆਏ, ਬਿਲਕੁਲ ਨਾਂ ਲੈ ਕੇ ਕਿਹਾ ਕਿ ਰਾਘਵ ਚੱਢੇ ਦੇ ਖਾਸਮ ਖਾਸ ਨੇ ਇਹ। ਇਹ ਚੀਜ਼ ਨੂੰ ਆਮ ਆਦਮੀ ਪਾਰਟੀ ਨੂੰ ਫਸਾਤਾ। ਕੰਮ ਗ੍ਰਹਿ ਮੰਤਰੀ ਦਾ, ਉਹ ਕੌਣ ਹੈ? ਮੁੱਖ ਮੰਤਰੀ ਭਗਵੰਤ ਮਾਨ। ਇਹਦਾ ਜਵਾਬ ਕੌਣ ਦੇਊਗਾ? ਇਸ ਸਥਿਤੀ ਦੇ ਵਿੱਚ ਸਰਕਾਰ ਕੋਲ ਕੋਈ ਜਵਾਬ ਨਹੀਂ। ਅਮਨ ਕਾਨੂੰਨ ਦੇ ਉੱਤੇ ਇਹਨਾਂ ਦੇ ਇੱਕ ਹੋਰ ਐਮਐਲਏ ਭੁੱਚੋ ਵਾਲੇ ਨੇ ਕਹਿਤਾ ਆਹ ਅਮਨ ਕਾਨੂੰਨ ਦਾ ਮਾਮਲਾ ਹੈ, ਜਨਾਜ਼ਾ ਨਿਕਲਿਆ ਪਿਆ ਹੈ। ਤੇ ਵਿਰੋਧੀ ਧਿਰਾਂ ਵਾਲੇ ਤਾਂ ਕਹਿੰਦੇ ਆ ਇਸ ਮਾਮਲੇ ਨੂੰ ਲੈ ਕੇ ਸਾਬਕਾ ਡਿਪਟੀ ਮੁੱਖ ਮੰਤਰੀ ਤੇ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਅੱਜ ਕੱਲ੍ਹ ਰਾਜਸਥਾਨ ਦੇ ਇੰਚਾਰਜ ਵੀ ਹੈ, ਭਾਰਤ ਦੇ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖਤੀ ਉਹਨਾਂ ਨੇ। ਕਿਆ ਹਾਕਮ ਧਿਰ ਦਾ ਐਮਐਲਏ ਕਹਿ ਰਿਹਾ ਹੈ, ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਜਦੋਂ ਇੰਨੇ ਇਲਜ਼ਾਮ ਲੱਗੇ, ਅਜੇ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦੋ ਅਧਿਕਾਰੀਆਂ ਨੂੰ ਉੱਥੋਂ ਬਦਲਣ ਦੀ ਜੁਰਤ ਕਿਉਂ ਨਾ ਕੀਤੀ? ਉਹ ਲੱਗਦਾ ਜੇ ਚੋਣ ਕਮਿਸ਼ਨ ਕੋਲੇ ਇਹ ਸ਼ਿਕਾਇਤ ਗਈ ਹੈ ਤੇ ਚੋਣ ਕਮਿਸ਼ਨ ਨੇ ਕਿਹਾ ਕਿ ਅਸੀਂ ਤਾਂ 100 ਘੰਟਿਆਂ ਦੇ ਵਿੱਚ ਵਿੱਚ ਨਿਪਟਾਰਾ ਕਰਾਂਗੇ, ਤੇ ਫਿਰ ਇਹ ਚੀਜ਼ ਸਾਹਮਣੇ ਆ, ਨਿਪਟਾਰਾ ਹੁੰਦਾ ਜਾਂ ਨਹੀਂ ਹੁੰਦਾ। ਤੇ ਨਹੀਂ ਫਿਰ ਜਿਹੜੇ ਦੂਜੇ ਦੋਸ਼ ਲਾਉਂਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਅਮਿਤ ਸ਼ਾਹ ਗ੍ਰਹਿ ਮੰਤਰੀ ਜਾਂ ਪ੍ਰਧਾਨ ਮੰਤਰੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ, ਇਹ ਚੀਜ਼ ਨੇ ਪੰਜਾਬ ਦੀ ਸਰਕਾਰ ਨੂੰ ਇੱਕ ਕਿਸਮ ਦੇ ਨਾਲ ਫਸਾ ਕੇ ਰੱਖਤਾ।
ਜੀ। ਸੋ ਦੂਜੇ ਪਾਸੇ ਪਵਨ ਕੁਮਾਰ ਟਿੰਕੂ, ਜਿਨ੍ਹਾਂ ਨੂੰ ਟੀਨੂ, ਮਾਫ ਕਰਨਾ, ਟੀਨੂ ਨੂੰ ਟਿਕਟ ਦਿੱਤੀ ਗਈ ਹੈ ਜੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ ਜੀ।
ਦੇਖੋ, ਪਵਨ ਕੁਮਾਰ ਟੀਨੂ ਉਹ ਵੀ ਡੈਪੂਟੇਸ਼ਨ ਦੇ ਉੱਤੇ ਰਾਜ ਕਰਦੀ ਪਾਰਟੀ ਆਮ ਆਦਮੀ ਪਾਰਟੀ 'ਚ ਗਿਆ ਅਕਾਲੀ ਦਲ ਵੱਲੋਂ। ਦੋਵੇਂ ਉਮੀਦਵਾਰ ਨੇ ਜਲੰਧਰ ਤੋਂ। ਪਿਛਲੇ ਦਿਨਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਇਸ ਵੇਲੇ ਉਮੀਦਵਾਰ ਨੇ, ਉਹਨਾਂ ਨੇ ਕਿਹਾ ਸੀ ਜਲੰਧਰ ਵਾਲਿਓ ਮੈਂ ਤਾਂ ਤੁਹਾਡਾ ਸੁਦਾਮਾ ਹੈ, ਇਸ ਮਾਮਲੇ 'ਚ ਟੀਨੂ ਸਾਹਿਬ ਕਹਿੰਦੇ ਆ ਦੁਆਬੇ ਵਾਲੇ ਐ, ਤੁਹਾਡੀਆਂ ਗੱਲਾਂ 'ਚ ਨਹੀਂ ਆਉਣਗੇ। ਇਸ ਤੋਂ ਪਹਿਲਾਂ ਤਾਂ ਤੁਸੀਂ ਖਰੜ ਦੇ ਸਦਾਮੇ ਨਹੀਂ ਬਣੇ। ਅਸਲ ਦੇ ਵਿੱਚ ਚੰਨੀ ਸਾਹਿਬ ਖਰੜ ਦੇ ਵਿੱਚ ਮਿਊਨਿਸਪੈਲਿਟੀ ਦੇ ਪ੍ਰਧਾਨ ਰਹੇ ਨੇ, ਕੌਂਸਲਰ ਰਹੇ ਨੇ। ਚਮਕੌਰ ਸਾਹਿਬ ਤੋਂ ਉਹ ਜਿੱਤਦੇ ਆਏ ਐ। ਉਹ ਕਹਿੰਦੇ ਕਿ ਆ ਜਿਹੜਾ ਰਿੰਕੂ ਹੈ, ਇਹਨੂੰ ਜਲੰਧਰ ਵਾਲਿਆਂ ਨੇ ਫਤਵਾ ਦਿੱਤਾ, ਇਹ ਵੀ ਭੱਜ ਗਿਆ, ਭਗੌੜਾ ਬਣ ਗਿਆ। ਤੇ ਜੇ ਫਿਰ ਟੀਨੂ ਸਾਹਿਬ ਨੂੰ ਪੁੱਛੇ, ਤੁਸੀਂ ਵੀ ਤਾਂ ਅਕਾਲੀ ਦਲ ਚੋਂ ਭਗੌੜਾ ਬਣ ਕੇ ਆਏ ਹੋ, ਅਕਾਲੀ ਦਲ ਨੇ ਤੁਹਾਨੂੰ ਵੀ ਮਾਨ ਤਾਨ ਦਿੱਤਾ, ਤੁਸੀਂ ਸੰਸਦੀ ਸਕੱਤਰ ਵੀ ਬਣੇ। ਇੱਥੇ ਕੱਲਾ ਇੱਕ ਨਹੀਂ, ਕੱਲਾ ਰਿੰਕੂ ਜਾਂ ਟੀਨੂ ਦੀ ਗੱਲ ਨਾ ਕਰੀਏ, ਪਤਾ ਨਹੀਂ ਕੌਣ ਕਿਹਦੇ ਨਾਲ ਤੁਰ ਜਾਵੇ। ਆਇਆ ਰਾਮ ਗਿਆ ਰਾਮ, ਜਿਵੇਂ ਮਿਹਰ ਮਿੱਤਲ ਨੇ ਕਿਹਾ ਸੀਗਾ, ਹੱਥ ਦੇਖਣ ਲੱਗਿਆ, ਕਹਿੰਦਾ ਸ਼ਨੀ ਬੈਠਾ ਹੈ ਮੰਗਲ ਦੇ ਘਰੇ, ਮੰਗਲ ਬੈਠਾ ਕਹਿੰਦਾ ਕੇਤੂ ਦੇ ਘਰੇ, ਤੇ ਕੇਤੂ ਕਿਸੇ ਦੇ ਹੋਰ ਘਰੇ ਬੈਠਾ। ਕਹਿੰਦਾ ਤੂੰ ਮੈਨੂੰ ਐਂ ਦੱਸ ਵੀ ਇਹ ਇੱਕ ਦੂਜੇ ਦੇ ਘਰੇ ਹੀ ਬੜੇ ਬੈਠਾ, ਕੋਈ ਆਪਦੇ ਘਰੇ ਵੀ ਹੈ। ਸੋ ਇਸ ਵੇਲੇ ਦਲ ਬਦਲੀਆਂ ਦਾ ਜ਼ੋਰ ਬਹੁਤ ਜ਼ਿਆਦਾ ਹੈ ਤੇ ਲਗਾਤਾਰ ਦਲ ਬਦਲੀਆਂ ਭਾਰੂ ਨੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਜਿੱਧਰ ਲੋਕਤੰਤਰ ਲੋਕਾਂ ਨੇ ਸਬਕ ਸਿਖਾਤੇ, ਇਹ ਦਲ ਬਦਲੀਆਂ ਤੋਂ ਵੀ ਸੂਤ ਆ ਜਾਣਗੇ। ਲੋਕਾਂ ਨੂੰ ਗੁੰਮਰਾਹ ਕਰਕੇ, ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਇਹ ਆਗੂ ਆਪਣੇ ਲਾਲਚ ਪਿੱਛੇ ਇੱਕ ਦੂਜੇ ਪਾਰਟੀ ਨੂੰ ਛੱਡ ਕੇ ਦੂਜਿਆਂ ਵੱਲ ਤੁਰੀ ਜਾਂਦੇ ਆ।
ਜੀ। ਸੋ ਦੂਜੇ ਪਾਸੇ ਰਵਨੀਤ ਬਿੱਟੂ ਜੋ ਕਿ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਵੱਲੋਂ ਹੁਣ ਕਾਂਗਰਸ ਨੂੰ ਘੇਰਦਿਆਂ ਇੱਕ ਟਵੀਟ ਕੀਤਾ ਗਿਆ। ਉਹਨੇ ਕਿਹਾ ਕਿ ਲੁਧਿਆਣੇ ਦੇ ਜਿਹੜੇ ਵੋਟਰ ਨੇ ਉਹ ਸਰਕਸ ਦੇਖ ਰਹੇ ਨੇ ਕਾਂਗਰਸ ਦੀ। ਜੀ।
ਦੇਖੋ, ਮੈਂ ਰਵਨੀਤ ਬਿੱਟੂ ਦਾ ਕੀ ਕਹਿਣਾ ਹੈ, ਇਹ ਤਾਂ ਨਵੇਂ ਰੂਪ ਦੇ ਵਿੱਚ ਰੋਜ਼ ਆਉਂਦਾ ਹੈ। ਉਹ ਕਾਂਗਰਸ ਜਿਹਨੂੰ ਦਾਅਵਾ ਕੀਤਾ ਜਾਂਦਾ ਹੈ ਪੰਜਾਬ ਦੇ ਪਿੰਡਾਂ ਦੇ ਮੋਟਰਾਂ ਤੇ ਮਰੂਤੀਆਂ ਖੜਨ ਲਾਤੀਆਂ ਸੀ ਇਹਦੇ ਦਾਦਾ ਸਰਦਾਰ ਬੇਅੰਤ ਸਿੰਘ ਨੇ, ਇਹ ਉਹ ਕਾਂਗਰਸ ਹੈ। ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਸ਼੍ਰੀਮਾਨ ਜੀ ਤੁਸੀਂ ਕਾਂਗਰਸ ਵੱਲੋਂ। ਜਦੋਂ ਦੂਜੇ ਤੇ ਸਵਾਲ ਕਰਦੇ ਹੋ, ਥੋੜ੍ਹਾ ਜਿਹਾ ਸੋਚਿਆ ਕਰੋ। ਅੱਜ ਕੱਲ੍ਹ ਮੈਂ ਜਿਵੇਂ ਅਖੀਰ ਕਹਿੰਦਾ, ਅਕਸਰ ਪਾਰਟੀਆਂ ਛੋਟੀਆਂ ਰਹਿ ਗਈਆਂ, ਇਹ ਆਗੂ ਵੱਡੇ ਬਣ ਗਏ। ਜਦੋਂ ਤੱਕ ਪਾਰਟੀ 'ਚ ਨੇ, ਭਾਵ ਜੇ ਮੇਰੀ ਚੱਲਦੀ ਹੈ, ਮੇਰੇ ਮੁਤਾਬਕ ਹੈ ਤਾਂ ਪਾਰਟੀ ਵੱਡੀ ਹੈ, ਨਹੀਂ ਤਾਂ ਪਾਰਟੀ ਕੱਖ ਨਹੀਂ। ਸਾਰੀਆਂ ਪਾਰਟੀਆਂ 'ਚ ਜਦੋਂ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਤਾ, ਇਹ ਫੇਰ ਸੂਤ ਆਉਣਗੇ। ਹੁਣ।
ਜਿਹੜੀ ਪਾਰਟੀ 'ਚ ਹੈ ਰਵਨੀਤ ਬਿੱਟੂ, ਉਹਦੇ ਗੁਣ ਗਾਊਗਾ। ਸੋ ਅੱਜ ਕੱਲ੍ਹ ਉਹ ਭਾਜਪਾ 'ਚ ਹੈ ਤੇ ਭਾਜਪਾ ਹੀ ਬਣਿਆ ਵਾ, ਗੁਣ ਉਹਦੇ ਗਾਉਣੇ ਆ। ਹੁਣ ਕਾਂਗਰਸ ਦੇ ਗੁਣ ਗਾ ਕੇ ਉਹਨੇ ਆਪਣੀ ਹਾਈ ਕਮਾਨ ਤੋਂ ਫਿਟਲਾਂਤ ਲੈਣੀ ਹੈ। ਲੁਧਿਆਣੇ ਦੇ ਲੋਕਾਂ ਨੇ ਦੇਖਣਾ ਕਿ ਉਹਨੇ ਸਹੀ ਕਦਮ ਚੁੱਕਿਆ ਤਾਂ ਵੋਟਾਂ ਪਾ ਦੇਣਗੇ, ਨਹੀਂ ਸਹੀ ਕਦਮ ਚੁੱਕਿਆ ਤੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਪਤਾ ਨਹੀਂ ਉਹ ਕਦੋਂ ਕਿਹਨੂੰ ਆਪਣੇ ਸਿਰ ਦਾ ਤਾਜ ਬਣਾ ਦੇਣ। ਤੇ ਨਹੀਂ ਜੇ ਥੱਲੇ ਥੱਲੇ ਕਰਨ ਆਉਂਦੇ ਆ ਬੱਲੇ ਬੱਲੇ ਦੀ ਥਾਂ, ਪਰ ਥੱਲੇ ਥੱਲੇ ਵੀ ਮਿੰਟ 'ਚ ਕਰ ਦਿੰਦੇ ਆ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਢਿੱਲੋਂ ਸਾਹਿਬ ਅੱਜਕੱਲ੍ਹ ਖਾਣੇ ਦੀ ਬੜੀ ਚਰਚਾ ਚੱਲੀ ਹੋਈ ਹੈ ਜੇਲ੍ਹ ਨੂੰ ਲੈ ਕੇ। ਉਹਨੇ ਕਿਹਾ ਕਿ 48 ਵਾਰ ਮੈਨੂੰ ਜੇਲ੍ਹ ਦੇ ਵਿੱਚ ਖਾਣਾ ਆਇਆ ਘਰੋਂ ਤੇ 3 ਵਾਰ ਹੀ ਖਾਣੇ ਦੇ ਵਿੱਚ ਅੰਬ ਆਏ ਨੇ ਜੀ।
ਇਹ ਗੱਲ ਉਹਨਾਂ ਦੇ ਵਕੀਲ ਨੇ ਅਭਿਜੀਤ ਮਨੂ ਸਿੰਘਵੀ। ਸਾਨੂੰ ਪਹਿਲਾਂ ਲੱਗਦਾ ਸੀ ਕਿ ਸ਼ਾਇਦ ਈਡੀ ਵਾਲੇ ਕੋਈ ਠੀਕ ਰਿਪੋਰਟਿੰਗ ਨਹੀਂ ਕਰ ਰਹੇ। ਇਹਨਾਂ ਦੇ ਆਗੂ ਨੇ ਸੰਜੇ ਸਿੰਘ, ਉਹਨੇ ਸਵਾਲ ਵੀ ਚੱਕੇ ਸੀ। ਹੁਣ ਪਤਾ ਲੱਗਿਆ ਇਹਦੀ ਕਹਿੰਦੇ ਸ਼ੂਗਰ ਦਾ ਜਿਹੜਾ ਲੈਵਲ ਹੈ, ਪੱਧਰ ਹੈ 280 ਤੋਂ 300 ਹੈ, ਜ਼ਿਆਦਾ ਹੈ। ਅੰਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ੂਗਰ ਹੈ। ਤੇ ਫਿਰ ਈਡੀ ਦੀ ਗੱਲ ਤਾਂ ਦਰੁਸਤ ਹੈ ਕਿ ਇਹ ਆਪਦੇ ਆਪ ਆਪਣਾ ਸ਼ੂਗਰ ਲੈਵਲ ਵਧਾਉਣਾ ਚਾਹੁੰਦਾ, ਬਿਮਾਰ ਹੋਣਾ ਚਾਹੁੰਦਾ, ਬਾਹਰ ਆਉਣਾ ਚਾਹੁੰਦਾ। ਉਹ ਕਹਿੰਦੇ ਜੀ 3 ਵਾਰ ਅੰਬ ਖਾਧੇ ਆ ਉਹਨੇ। ਸੋ 22 ਅਪ੍ਰੈਲ ਤੱਕ ਅਦਾਲਤ ਨੇ ਫੈਸਲਾ ਰਾਖਵਾਂ ਰੱਖ ਲਿਆ। 48 ਵਾਰ ਖਾਣਾ ਆਇਆ ਘਰੋਂ, ਕਹਿੰਦੇ ਆ ਕਿ ਜਨਾਬ ਗੁੜ ਦੀ ਚਾਹ ਪੀਂਦੇ ਆ। ਸੋ ਮੈਡੀਕਲ ਆਧਾਰ ਤੇ ਜ਼ਮਾਨਤ ਲੈਣਾ ਚਾਹੁੰਦਾ ਕੇਜਰੀਵਾਲ, ਤੇ ਜਿਹੜੀ ਰੋਜ਼ ਐਵਨਿਊ ਅਦਾਲਤ ਹੈ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਵੱਲੋਂ ਇਹ ਦਾਇਰ ਕੀਤੀ ਗਈ ਸੀ। ਤਾਂ ਕੇਜਰੀਵਾਲ ਦੇ ਵੱਲੋਂ ਅਭਿਸ਼ੇਕ ਮਨੂ ਸਿੰਘਵੀ, ਹਰਸ਼ ਗੁਪਤਾ ਤੇ ਈਡੀ ਵੱਲੋਂ ਜੋਹੇਬ ਹੁਸੈਨ ਵਕੀਲ ਪੇਸ਼ ਹੋਏ ਸਨ। ਹੁਣ 22 ਅਪ੍ਰੈਲ ਨੂੰ ਮਾਨਯੋਗ ਅਦਾਲਤ ਆਪਣਾ ਫੈਸਲਾ ਸੁਣਾਏਗਾ।
ਜੀ। ਸੋ ਐਸਕੇਐਮ ਵੱਲੋਂ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ ਵਿੱਚ ਗਰੀਬੀ ਨਹੀਂ ਸਗੋਂ ਗਰੀਬਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਜੀ।
ਭਾਰਤੀ ਜਨਤਾ ਪਾਰਟੀ ਨੇ ਇੱਕ ਗੱਲ ਕਹੀ ਹੈ ਕਿ 2047 ਤੱਕ ਅਸੀਂ ਗਰੀਬੀ ਖਤਮ ਕਰ ਦਿਆਂਗੇ।
ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਹਿੰਦਾ ਹੈ ਕਿ ਇਹਨਾਂ ਦੇ ਰਾਜ ਦੇ ਵਿੱਚ ਅਮੀਰ ਬਹੁਤ ਅਮੀਰ ਹੋ ਗਿਆ। ਚੰਦ ਕੁ ਲੋਕਾਂ ਕੋਲੇ, ਦੇਸ਼ ਦਾ 10% ਲੋਕਾਂ ਕੋਲੇ 70% ਤੋਂ ਵੱਧ ਸਰਮਾਇਆ ਹੈ। ਇਹ ਮੋਦੀ ਸਾਹਿਬ ਨੇ ਗਰੀਬੀ ਨਹੀਂ ਖਤਮ ਹੋਣੀ ਇਹਨਾਂ ਤੋਂ, ਗਰੀਬ ਖਤਮ ਕਰ ਦੇਣਗੇ। ਇਹ ਐਸਕੇਐਮ ਕਹਿੰਦਾ, ਸੰਯੁਕਤ ਕਿਸਾਨ ਮੋਰਚਾ। ਤੇ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ 2047 ਤੱਕ ਜਦੋਂ 100 ਸਾਲ ਹੋਵੇਗਾ ਦੇਸ਼ ਦੀ ਆਜ਼ਾਦੀ ਦਾ, ਇਹ ਵਾਰੀ-ਵਾਰੀ ਉਦੋਂ ਅਸੀਂ ਬਹੁਤ ਵੱਡੇ ਅੰਮ੍ਰਿਤਕਾਲ 'ਚ ਜਾਵਾਂਗੇ, ਕਾਇਆ ਕਲਪ ਹੋ ਜਾਏਗੀ। 47 ਤੱਕ ਅਗਲੇ 23 ਸਾਲ ਮੋਦੀ ਸਾਹਿਬ ਸੋਚ ਰਹੇ ਨੇ ਕਿ ਰਾਜ ਸਾਡਾ ਹੋਵੇਗਾ। ਇਸੇ ਕਰਕੇ ਤਾਂ ਈਵੀਐਮ, ਇਲੈਕਟ੍ਰੋਨਿਕ VOTING ਮਸ਼ੀਨਾਂ ਤੇ ਸਵਾਲ ਉੱਠਦੇ ਪਏ ਨੇ। ਸੋ ਗਰੀਬੀ ਖਤਮ ਹੋਣੀ ਹੈ ਜਾਂ ਗਰੀਬ ਖਤਮ ਹੋਣਗੇ? ਸਰਕਾਰੀ ਧਿਰ ਕਹਿੰਦੀ ਹੈ, ਭਾਜਪਾ ਕਹਿੰਦੀ ਹੈ ਗਰੀਬੀ ਖਤਮ ਕਰ ਦਿਆਂਗੇ। ਵਿਰੋਧੀ ਧਿਰ ਇੰਡੀਆ ਗੱਠਜੋੜ ਕਹਿੰਦਾ ਹੈ ਕਿ ਜੇ ਰੱਬ ਨਾ ਕੀਤਾ ਇਹ ਆ ਗਏ, ਇਹਨਾਂ ਨੇ ਗਰੀਬੀ ਖਤਮ ਕਰ ਦੇਣੀ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਅਸੀਂ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਜੀ।
ਦੇਖੋ, ਰਾਹੁਲ ਗਾਂਧੀ ਕਿਉਂਕਿ ਇੰਡੀਆ ਗੱਠਜੋੜ ਦੇ ਵਿੱਚ ਨੇ, ਉਹ ਜਿੱਥੇ ਵੀ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਦੇ ਉਲਟ ਆਪਣੀਆਂ ਰੈਲੀਆਂ ਕਰਦੇ ਨੇ, ਰੋਡ ਸ਼ੋਅ ਕਰਦੇ ਨੇ। ਤੇ ਜਿਹੜੀ ਗੱਲ ਆਪਾਂ ਕਹੀ ਹੈ ਕਿ ਜੇ ਐਤਕੀਂ ਖੜਗੇ ਸਾਹਿਬ ਵੀ ਇਹੀ ਗੱਲ ਕਹਿੰਦੇ ਨੇ, ਇਹਨਾਂ ਦਾ ਤਾਂ ਨਾਅਰਾ ਹੀ ਇਹ ਹੈ, ਭਾਜਪਾ ਭਜਾਓ ਲੋਕਤੰਤਰ ਬਚਾਓ। ਉਹ ਕਹਿੰਦੇ ਨੇ ਕਿ ਜੇ ਲੋਕਤੰਤਰ ਹੀ ਨਾ ਬਚਿਆ ਫਿਰ ਤਾਨਾਸ਼ਾਹੀ ਆ ਜਾਏਗੀ। ਲੋਕਤੰਤਰ ਬਚਾਉਣ ਵਾਸਤੇ ਇੰਡੀਆ ਗੱਠਜੋੜ ਇਹਦੀ ਜੰਗ ਲੜ ਰਿਹਾ ਹੈ। ਸਾਰੇ ਲੋਕ ਸਾਨੂੰ ਸਾਥ ਦੇ ਰਹੇ ਨੇ। ਉਧਰ ਪਹਿਲੇ ਗੇੜ ਲਈ ਅੱਜ ਵੋਟਾਂ ਪੈ ਚੁੱਕੀਆਂ। ਕਿਹਾ ਜਾ ਰਿਹਾ ਕਿ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਸੀ, ਕੁਝ ਘਟਨਾਵਾਂ ਵੀ ਵਾਪਰੀਆਂ ਨੇ, ਈਵੀਐਮ ਮਸ਼ੀਨ ਵੀ ਟੁੱਟੀ ਹੈ, ਗੋਲੀਆਂ ਵੀ ਚੱਲੀਆਂ ਨੇ, ਪਰ 21 ਸੂਬਿਆਂ ਦੇ ਵਿੱਚ 102 ਸੀਟਾਂ ਲਈ ਅੱਜ ਵੋਟਾਂ ਪਈਆਂ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।